ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਤੇ ਟਾਈਮ ਹੋ ਗਿਆ ਸੀ, ਇੱਥੇ ਉੱਠ ਚੁੱਕੇ ਸੀ ਅਸੀਂ, ਟਾਈਮ ਹੋ ਗਿਆ ਸੀ ਸੱਤ ਕੁ ਵਜੇ ਦਾ। ਤੇ ਬਸ ਅਸੀਂ ਆਪਦਾ ਕੰਮ ਕਾਰ ਕਰਦੇ ਸੀ ਤੇ ਇੱਥੇ ਨਾ ਸਾ ਰਾਤ ਦੀ ਲਾਈਟ ਹੈ ਨਹੀਂ ਸੀ ਤੇ ਆਹ ਸੁੱਚ ਨਾ ਫਰੀ ਹੋ ਗਈ ਤੇ ਇਹ ਤਾਂ ਨਹੀਂ ਹੁੰਦੀ ਹੈਗੀ, ਥੱਲੇ ਨੂੰ ਡਿੱਗ ਪੈਂਦੀ ਹੈ। ਤੇ ਸਾਰੀ ਰਾਤ ਲਾਈਟ ਅਸੀਂ ਆਈਂ ਬਿਨਾਂ ਕੂਲਰ ਤੋਂ ਕੱਢੀ ਤੇ ਬਸ ਪੱਖਾ ਸੀ ਇਕੱਲਾ ਚੱਲਦਾ। ਤੇ ਬਸ ਫਿਰ ਮੈਂ ਨਾ ਚੈੱਕ ਕਰਕੇ ਆਈ, ਪਹਿਲਾਂ ਤਾਂ ਸੁੱਚ ਖੜ੍ਹ ਗਈ, ਡੱਕੇ ਡੁੱਕੇ ਲਾ ਕੇ ਆਈ ਸੀ ਵਿੱਚ, ਬਾਅਦ ਦੇ ਵਿੱਚ ਹੈ ਨਾ ਫਿਰ ਡਿੱਗ ਪਈ ਥੱਲੇ। ਤੇ ਮੈਂ ਕਿਹਾ ਚੱਲ ਹੈ ਨਾ ਫਿਰ ਦੁਬਾਰੇ ਦੇਖੂੰਗੀ ਵੀ ਮੰਦਰੋਂ ਆ ਕੇ ਆਪਾਂ। ਤੇ ਬਸ ਮੈਂ ਨਹਾਉਣ ਚੱਲੀ ਸੀ ਇੱਥੇ ਸੁਨੇਹਾ ਨੂੰ ਮੈਂ ਕਿਹਾ ਮੇਰੇ ਕੱਪੜੇ ਫੜਾ ਦੇ, ਤੇ ਸੁਨੇਹਾ ਝਾੜੂ ਲਾਉਂਦੀ ਸੀ ਤੇ ਮੈਂ ਕਿਹਾ ਚੱਲ ਮੈਂ ਨਹਾ ਆਵਾਂ, ਤੂੰ ਝਾੜੂ ਝੂੜੂ ਲਾ ਲਾ, ਉਦੋਂ ਨੂੰ ਪੋਚਾ ਲਾ ਲਾ। ਤੇ ਬਸ ਸੁਨੇਹਾ ਝਾੜੂ ਲਾ ਦੂਗੀ ਹੁਣ, ਤੇ ਫਿਰ ਹੈ ਨਾ ਇਹ ਵੀ ਨਹਾ ਨੂਹ ਲੂਗੀ ਆਪਦਾ, ਤੇ ਮੈਂ ਇੰਨੇ ਨਹਾ ਆਉਂਗੀ। ਤੇ ਫਿਰ ਇਹ ਆ ਗਈ ਸੀ ਇੱਧਰਲੇ ਰੂਮ ਦੇ ਵਿੱਚ, ਇੱਥੇ ਝਾੜੂ ਲਾਊਗੀ। ਤੇ ਇੱਥੇ ਰੀਸ਼ੂ ਚਾਹ ਪੀ ਕੇ ਪੈ ਗਿਆ ਸੀ ਤੇ ਲਾਈਟ ਹੈ ਨਹੀਂ ਸੀ, ਫਿਰ ਅਸੀਂ ਪੱਖਾ ਬੰਦ ਕਰਤਾ ਸੀ। ਮੈਂ ਕਿਹਾ ਵੀ ਬਾਹਰ ਆ ਕੇ ਬਹਿ ਜਾਓ, ਤੇ ਕਿਉਂਕਿ ਰਾਤ ਦੀ ਲਾਈਟ ਹੈ ਨਹੀਂ ਸੀ। ਤੇ ਇਹਨੂੰ ਉਠਾਈ ਜਾਂਦੇ ਸੀ ਉੱਠ ਖੜ੍ਹ, ਤੇ ਸੁਨੇਹਾ ਕਹੀ ਜਾਂਦੀ ਸੀ ਉੱਠ ਜਾ, ਤੇ ਮੈਂ ਨਹਾਉਣ ਗਈ ਹੋਈ ਸੀ। ਤੇ ਬਸ ਹੈ ਨਾ ਬੱਚੇ ਸੁਬਾਹ ਸੁਬਾਹ ਜਲਦੀ ਉੱਠਦੇ ਨਹੀਂ ਹੈਗੇ, ਫਿਰ ਚਾਹ ਪਾਣੀ ਪੀ ਕੇ ਫਿਰ ਪੈ ਜਾਂਦੇ ਆ ਤੇ ਮਸੇ ਉਠਾਈ ਦਾ ਸੁਬਾਹ ਹੈ ਨਾ। ਤੇ ਸੁਬਾਹ ਨੀਂਦ ਵੀ ਬਹੁਤ ਹੁੰਦੀ, ਸੁਬਾਹ ਸੁਬਾਹ ਉੱਠਣ ਨੂੰ ਆਪਦਾ ਵੀ ਨਹੀਂ ਦਿਲ ਕਰਦਾ। ਤੇ ਬਸ ਇੱਕ ਹੈ ਨਾ ਐਂ ਹੁੰਦਾ ਵੀ ਚੱਲ ਉੱਠਣਾ ਤਾਂ ਹੈਗਾ ਹੀ ਆ, ਹੁਣ ਬੱਚਿਆਂ ਨੇ ਜਾਣਾ ਹੁੰਦਾ, ਵੈਨ ਆ ਜਾਂਦੀ ਟਾਈਮ ਨਾਲ। ਤੇ ਫਿਰ ਜੇ ਲੇਟ ਹੋ ਜਾਈਦਾ ਤਾਂ ਫਿਰ ਫਟਾਫਟ ਹੈ ਨਾ ਭੱਜ ਭਜੋਈਏ 'ਚ ਕੰਮ ਨਹੀਂ ਹੁੰਦਾ, ਨਾ ਨਹਾਤਾ ਧੋਤਾ ਜਾਂਦਾ, ਨਾ ਮੰਦਰ ਜਾਇਆ ਜਾਂਦਾ, ਫਿਰ ਐਵੇਂ ਨਾਗਾ ਪੈ ਜਾਂਦਾ। ਤੇ ਬਸ ਇਸ ਕਰਕੇ ਫਿਰ ਮੈਂ ਅੱਜ ਵੀ ਮੈਨੂੰ ਟਾਈਮ ਲੇਟ ਹੀ ਉੱਠੀ ਸੀ ਮੈਂ, ਤੇ ਪੌਣੇ ਕੁ ਪੰਜ ਹੋ ਹੀ ਗਏ ਸੀ ਉੱਠਦੀ ਨੂੰ। ਤੇ ਬਸ ਫਿਰ ਸੁਨੇਹਾ ਇੱਥੇ ਝਾੜੂ ਲਾ ਦੂਗੀ ਸਾਰੇ। ਤੇ ਦੇਖੋ ਜੀ ਕਿੰਨੀ ਮਿੱਟੀ ਹੋਈ ਪਈ ਆ, ਮੀਂਹ ਦੇ ਨਾਲ ਨਾ ਬਾਹਰੋਂ ਮਿੱਟੀ ਮਿੱਟੀ ਹੁੰਦੀ ਹੈ ਸੜਕ ਤੋਂ, ਇੱਕ ਸੜਕਾਂ ਪੱਟੀਆਂ ਪਈਆਂ ਸਾਰੇ ਤੇ ਟੋਏ ਕੀਤੇ ਪਏ ਆ, ਤੇ ਤਾਂ ਕਰਕੇ ਬਾਹਰੋਂ ਮਿੱਟੀ ਹੁੰਦੀ ਪੈਰਾਂ ਨਾਲ ਲੱਗ ਕੇ ਉਹੀ ਅੰਦਰ ਆ ਜਾਂਦੀ ਆ।
ਅਤੇ ਕਿਉਂਕਿ ਆਪਣੇ ਸਾਰਾ ਥੱਲੋਂ ਕੱਚਾ ਥਾਂ ਹੀ ਹੈ, ਇੱਥੇ ਬਸ ਇੱਟਾਂ ਉੱਟਾਂ ਲਾਈਆਂ ਹੋਈਆਂ ਵਿਹੜੇ ਦੇ ਵਿੱਚ। ਇਹ ਵੀ ਪੱਕੀਆਂ ਨਹੀਂ ਲਾਈਆਂ, ਊਂ ਲਾਈਆਂ ਚਿਣਤੀਆਂ ਸੀ ਵੀ ਕੱਚੇ ਨਾਲੋਂ ਚੱਲ ਹੈ ਨਾ ਵੀ ਚਿੱਕੜ ਚੁੱਕੜ ਨਹੀਂ ਹੋਊਗਾ, ਮੀਂਹ ਦੇ ਵਿੱਚ ਗਾਰਾ ਹੋ ਜਾਂਦਾ ਨਹੀਂ ਤਾਂ, ਤਾਂ ਕਰਕੇ। ਅਤੇ ਨਹੀਂ ਤਾਂ ਇਹ ਚੰਗੀ ਤਰ੍ਹਾਂ ਲਾ ਕੇ ਫਿਰ ਉੱਤੇ ਘੋਲੂਆ ਪਾਵਾਂਗੇ ਬਾਅਦ ਦੇ ਵਿੱਚ, ਅਤੇ ਸਾਰਾ ਪੱਟ ਕੇ ਵਿਹੜਾ ਫਿਰ ਪਊਗਾ, ਮਿੱਟੀ ਮੁੱਟੀ ਸੁੱਟ ਕੇ ਇੱਕੋ ਜਿਹਾ ਲੇਵਲ ਬਣ ਕੇ ਅਤੇ ਫਿਰ ਸੈੱਟ ਹੋਊਗਾ ਸਾਰਾ ਵਿਹੜਾ, ਤਾਂ ਕਰਕੇ ਹੈ ਨਾ। ਐਂ ਬਸ ਚਿਣਤੇ ਸੀ ਜਿਹੜੇ ਇੱਟਾਂ ਸੀ, ਖੋਰੇ ਖੱਪੇ ਸੀ ਸਾਰੇ ਅਸੀਂ ਐਂ ਚਿਣਤੇ ਸੀ ਵੀ ਨਾਲ ਤਾਂ ਸਮਝ ਜਾਣਗੇ, ਅਤੇ ਕਿਉਂਕਿ ਜੇ ਚਿਣ ਕੇ ਰੱਖਦੇ ਫਿਰ ਹੈ ਨਾ ਕੋਈ ਸੱਪ ਸਲੂਟੀ ਵੜਦੀ ਹੈ ਵਿੱਚ, ਤਾਂ ਕਰਕੇ ਫਿਰ ਚਿਣਤੇ ਸੀ ਵਿਹੜੇ ਦੇ ਵਿੱਚ ਜਦੋਂ ਅਸੀਂ ਘਰ ਪਾਇਆ ਸੀ। ਅਤੇ ਬਸ ਫਿਰ ਹੁਣ ਇੱਥੇ ਸੁਨੇਹਾ ਹੈ ਨਾ ਰਸੋਈ ਦੇ ਵਿੱਚ ਝਾੜੂ ਲਾ ਦੂਗੀ, ਅਤੇ ਰਸੋਈ 'ਚ ਝਾੜੂ ਲਾ ਕੇ ਫਿਰ ਇਹ ਲਾਊਗੀ ਬਾਹਰ ਵਿਹੜੇ 'ਚ, ਅਤੇ ਵਿਹੜੇ ਦੇ ਵਿੱਚ ਲਾ ਦੂਗੀ ਹੁਣ ਇਹ ਝਾੜੂ ਸਾਰੇ। ਅਤੇ ਬਸ ਮੈਂ ਨਹਾ ਲੂੰਗੀ ਇੰਨੇ, ਅਤੇ ਫਿਰ ਮੈਂ ਇਹਨੂੰ ਵੀ ਕਹਿ ਤਾ ਵੀ ਮੈਂ ਕਿਹਾ ਤੂੰ ਵੀ ਨਹਾ ਆ, ਅਤੇ ਉਦੋਂ ਬਾਅਦ ਫਿਰ ਰਿਸ਼ੂ ਨਹਾਊਗਾ ਸੁਨੇਹਾ ਤੋਂ ਬਾਅਦ, ਕਿਉਂਕਿ ਰਿਸ਼ੂ ਨੇ ਤਾਂ ਸਵਾ ਕੁ ਸੱਤ ਵੈਨ ਆਉਂਦੀ ਹੈ ਤਾਂ ਘਰੇ ਹੀ ਹੁੰਦਾ। ਫਿਰ ਮੈਂ ਕਿਹਾ ਚੱਲ ਅਸੀਂ ਆਪਦਾ ਨਹਾ ਧੋ ਕੇ ਜਾ ਆਵਾਂਗੇ, ਵੀ ਇੰਨੇ ਆਪਦਾ ਤਿਆਰ ਹੋ ਜਾਊਗਾ, ਪੱਗ ਪੁੱਗ ਬੰਨ੍ਹ ਲੂਗਾ, ਕਿਉਂਕਿ ਪੱਗ ਬੰਨ੍ਹਣ 'ਤੇ ਟਾਈਮ ਲੱਗ ਜਾਂਦਾ। ਅਤੇ ਬਸ ਹੁਣ ਇਹ ਝਾੜੂ ਲਾ ਦੂਗੀ। ਅਤੇ ਹੁਣ ਹੈ ਨਾ ਤੀਆਂ ਦਾ ਤਿਉਹਾਰ ਵੀ ਆ ਜਾਊਗਾ। ਤੀਆਂ ਕੋਈ ਛੱਬੀ ਤਰੀਕ ਦੀ ਕਹੀ ਜਾਂਦਾ ਤੀਜ ਹੈ, ਕੋਈ ਸਤਾਈ ਦੀ ਕਹੀ ਜਾਂਦਾ। ਤੁਸੀਂ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਕਿੱਦਣ ਆ ਤੁਹਾਡੇ ਤੀਜ, ਕਿੱਦਣ ਮਨਾਉਣੀ ਆ। ਅਤੇ ਊਂ ਤਾਂ ਛੱਬੀ ਤਰੀਕ ਦੀ ਬਣਦੀ ਹੈ ਹੈ ਨਾ, ਅਤੇ ਮੱਸਿਆ ਦਾ ਵੀ ਕੱਲ੍ਹ ਸੀ ਚੌਵੀ ਦੀ, ਅਤੇ ਤਾਂ ਕਰਕੇ ਬਾਕੀ ਪਤਾ ਨਹੀਂ ਹੈਗਾ ਕਿਵੇਂ ਬਣਦੀ ਹੈ, ਅਤੇ ਜਿਵੇਂ ਵੀ ਮਨਾਉਣਗੇ ਚੱਲ ਹੈ ਨਾ। ਅਤੇ ਇਹਨਾਂ ਦੇ ਸਕੂਲ 'ਚ ਦੇ ਵਿੱਚ ਤਾਂ ਰਿਸ਼ੂ ਦੇ ਸਕੂਲ 'ਚ ਤਾਂ ਪੰਜ ਤਰੀਕ ਨੂੰ ਤੀਆਂ ਦਾ ਫੰਕਸ਼ਨ ਹੈਗਾ, ਉੱਦਣ ਛੁੱਟੀ ਹੈ ਇਹਨੂੰ, ਅਤੇ ਕੁੜੀਆਂ ਨੇ ਆਉਣਾ, ਕੁੜੀਆਂ ਤੀਆਂ ਦਾ ਤਿਉਹਾਰ ਮਨਾਉਣਗੀਆਂ, ਅਤੇ ਕਿਉਂਕਿ ਕੁੜੀਆਂ ਦਾ ਹੀ ਹੁੰਦਾ ਇਹ ਤਿਉਹਾਰ। ਅਤੇ ਬਾਕੀ ਹੈ ਨਾ ਮੈਂ ਕਿਹਾ ਚੱਲ ਠੀਕ ਹੈ। ਅਤੇ ਕਈਆਂ ਨੂੰ ਕੱਲ੍ਹ ਦੀ ਤੀਜ ਕਰਕੇ ਕੱਲ੍ਹ ਨੂੰ ਛੁੱਟੀ ਹੈ, ਅਤੇ ਆਪਦੇ ਆਪਦੇ ਹੈ ਨਾ ਸਕੂਲਾਂ ਦਾ ਉਹ ਆ ਆਪਦਾ ਸਿਸਟਮ ਵੀ ਕੋਈ ਕਿੰਨੀ ਨੂੰ ਮਨਾਉਂਦਾ, ਕੋਈ ਕਿੰਨੀ ਨੂੰ। ਅਤੇ ਬਾਕੀ ਜਦੋਂ ਅਗਲਾ ਮਨਾਉਂਦਾ ਬਸ ਉਹਦੀ ਫਿਰ ਛੁੱਟੀ ਹੁੰਦੀ ਹੈ, ਜਦੋਂ ਸਰ ਕਰਦੇ ਆ ਛੁੱਟੀ ਸਕੂਲ ਦੇ ਵਿੱਚ ਸਟਾਫ ਸਾਰਾ। ਅਤੇ ਬਾਕੀ ਹੈ ਨਾ ਹੁਣ ਰਿਸ਼ੂ ਦੇ ਐਗਜ਼ਾਮ ਸ਼ੁਰੂ ਹੋ ਜਾਣਗੇ, ਮੰਥਲੀ ਐਗਜ਼ਾਮ ਇੱਕ ਤਰੀਕ ਤੋਂ ਗਿਆਰਾਂ ਤਰੀਕ ਤੱਕ ਸ਼ੁਰੂ ਹੈ, ਅਤੇ ਬਸ ਵਿੱਚ ਇੱਕ ਦੋ ਛੁੱਟੀਆਂ, ਅਤੇ ਬਾਕੀ ਲਗਾਤਾਰ ਹੀ ਇੱਕ ਸੰਡੇ ਦੀ ਛੁੱਟੀ ਆ ਗਈ, ਇੱਕ ਤੀਆਂ ਦੀ ਹੈ ਪੰਜ ਤਰੀਕ ਦੀ, ਅਤੇ ਬਾਕੀ ਹੋਰ ਤਾਂ ਇਕੱਤੀ ਤਰੀਕ ਨੂੰ, ਇੱਕ ਨੂੰ ਤਾਂ ਪੇਪਰ ਹੀ ਸ਼ੁਰੂ, ਇੱਕ ਇਕੱਤੀ ਨੂੰ ਵੀ ਕਹਿੰਦੇ ਆ, ਅਤੇ ਬਾਕੀ ਪਤਾ ਨਹੀਂ ਹੈਗਾ ਹੁਣ ਕਿਵੇਂ ਛੁੱਟੀ ਛਾਟੀ ਆਊਗੀ।
ਅਤੇ ਇੱਥੇ ਜੀ ਮੈਂ ਲੱਗ ਗਈ ਸੀ ਝਾੜੂ ਲਾਉਣ, ਤਾਂ ਸੁਨੇਹਾ ਲਾ ਗਈ ਸੀ, ਝਾੜੂ ਪੋਚਾ ਕਰ ਗਈ ਸੀ। ਅਤੇ ਪਰ ਮੈਂ ਨਾ ਇੱਥੇ ਮਿੱਟੀ ਮਿੱਟੀ ਕੀਤੀ ਪਈ ਸੀ ਬੂਟਾਂ ਦੇ ਨਾਲ, ਕਿਉਂਕਿ ਪਰਸੋਂ ਮੀਂਹ ਪਿਆ ਸੀ, ਗਾਰਾ ਲਾ ਕੇ ਬੂਟਾਂ ਨਾਲ ਆ ਗਏ ਸੀ ਕੰਮ ਉੱਥੋਂ ਸਕੂਲੋਂ, ਅਤੇ ਤਾਂ ਕਰਕੇ ਨਾ ਫਿਰ ਗਾਰੇ ਗਾਰਾ ਮਿੱਟੀ ਹੋ ਗਈ ਸੀ ਗਾਰੇ ਦੇ ਨਾਲ, ਅਤੇ ਫਿਰ ਮੈਂ ਤਾਂ ਕਰਕੇ ਝਾੜੂ ਲਾਤਾ ਸੀ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਆਟਾ ਗੁੰਨਣ, ਅਤੇ ਆਟਾ ਮੈਂ ਇੱਥੇ ਗੁੰਨੂੰਗੀ। ਪਹਿਲਾਂ ਮੈਂ ਇੱਥੋਂ ਖਲਾਰਾ ਜਿਹਾ ਚੱਕੂੰਗੀ ਸਾਰਾ, ਅਤੇ ਕਿਉਂਕਿ ਆਪਾਂ ਰੋਟੀ ਬਣਾਈ ਸੀ ਸਵੇਰੇ ਅਤੇ ਉਵੇਂ ਪਿਆ ਸੀ ਸਾਰਾ। ਅਤੇ ਫਿਰ ਬਸ ਮੈਂ ਇੱਥੋਂ ਸਾਰਾ ਕੁਛ ਸਮਾਨ ਚੱਕ ਕੇ ਸੈੱਟ ਕਰ ਦੂੰਗੀ ਸਾਰਾ ਜਿੱਥੇ ਇੱਥੇ ਇਹਨਾਂ ਦੀ ਜਗ੍ਹਾ ਸਮਾਨ ਦੀ। ਅਤੇ ਬਸ ਫਿਰ ਮੈਂ ਨਾ ਇੱਥੇ ਭਿਉਂਗੀ ਰਾਜਮਾਂਹ, ਅਤੇ ਰਾਜਮਾਂਹ ਆਪਾਂ ਸ਼ਾਮ ਨੂੰ ਧਰਾਂਗੇ, ਕਿਉਂਕਿ ਸ਼ਾਮ ਨੂੰ ਹੁਣ ਮੈਂ ਧਰੂੰਗੀ ਸਬਜ਼ੀ। ਫਿਰ ਮੈਂ ਕਿਹਾ ਚੱਲ ਰਾਜਮਾਂਹ ਭਿਉਂ ਦਿੰਦੀ ਹਾਂ। ਅਤੇ ਮੈਂ ਪੁੱਛਿਆ ਸੀ ਜਵਾਕਾਂ ਨੂੰ, ਮੈਂ ਕਿਹਾ ਰਾਜਮਾਂਹ ਭਿਓਵਾਂ ਕਿ ਛੋਲੇ ਕਾਲੇ ਕਿ ਚਿੱਟੇ? ਫਿਰ ਸੁਨੇਹਾ ਕਹਿੰਦੀ ਰਾਜਮਾਂਹ ਧਰ ਲਈ। ਮੈਂ ਕਿਹਾ ਚੱਲ ਠੀਕ ਹੈ। ਫਿਰ ਮੈਂ ਇੱਥੇ ਭਿਉਂਤੇ ਸੀ, ਮੈਂ ਕਿਹਾ ਚੱਲ ਭਿਉਂ ਦਿੰਦੀ ਹਾਂ, ਸ਼ਾਮ ਨੂੰ ਧਰ ਲਾਂਗੇ। ਊਂ ਤਾਂ ਇਹ ਇੱਕ ਘੰਟਾ ਵੀ ਜੇ ਆਪਣੇ ਕੋਲ ਰਹਿੰਦਾ ਟਾਈਮ, ਇੱਕ ਘੰਟਾ ਵੀ ਭਿਉਂ ਦਿੱਤਾ ਵੀ ਰਿੱਝ ਜਾਂਦੇ ਵਧੀਆ, ਕਿਉਂਕਿ ਛੇਤੀ ਗਲ ਜਾਂਦੇ ਆ। ਜਿਹੜੇ ਵਾਈਟ ਜਿਹੇ ਹੁੰਦੇ ਆ, ਜਿਹੜੇ ਬਾਹਲੇ ਡਾਰਕ ਜਿਹੇ ਹੁੰਦੇ ਆ, ਕੌਫੀ ਜਿਹੇ ਕਲਰ ਦੇ, ਉਹ ਨਹੀਂ ਹੈ ਨਾ ਉਹ ਹੁੰਦੇ, ਕੋਕਾ ਕੋਲਾ ਜੇ, ਉਹ ਤਾਂ ਹੈ ਨਾ ਬਹੁਤ ਉਹ ਹੁੰਦੇ ਸਖਤ, ਉਹਨੂੰ ਕਿੰਨੇ ਮਰਜ਼ੀ ਟਾਈਮ ਭਿਉਂ ਕੇ ਰੱਖ ਦਿਉ ਅਤੇ ਕਿੰਨੀਆਂ ਮਰਜ਼ੀ ਸੀਟੀ ਲਾ ਦਿਉ, ਮਸਾਂ ਹੀ ਗਲਦੇ ਆ। ਅਤੇ ਜਿਹੜੇ ਬਰਾਊਨ ਜਿਹੇ ਹੁੰਦੇ ਉਹ ਵਧੀਆ ਹੁੰਦੇ, ਮੈਂ ਬਰਾਊਨ ਹੀ ਵਰਤਦੀ ਹਾਂ, ਵਧੀਆ ਹੁੰਦੇ, ਛੇਤੀ ਗਲ ਜਾਂਦੇ, ਨਾਲੇ ਉਹ ਵੀ ਟੇਸਟੀ ਬਣਦੇ ਆ। ਅਤੇ ਇੱਥੇ ਫਿਰ ਮੈਂ ਆ ਗਈ ਸੀ ਭਾਂਡੇ ਮਾਂਜਣ। ਇੱਥੇ ਤੁਸੀਂ ਦੇਖ ਰਹੇ ਹੋਵੋਗੇ ਕਿ ਮੈਂ ਇੱਥੇ ਭਾਂਡੇ ਕਿਉਂ ਮਾਂਜਦੀ ਬਾਹਰ ਬਹਿ ਕੇ, ਅਤੇ ਕਿਉਂਕਿ ਨਾ ਸਾਡੇ ਬਾਹਰ ਸੜਕ 'ਤੇ ਹੋਦੀ ਬਣੀ ਜਾਂਦੀ ਹੈ ਜਿਹੜੀ ਹੁੰਦੀ ਹੈ, ਅਤੇ ਸਾਂ ਸਰਕਾਰੀ ਜਿਹੜੀ ਬਣਾਈ ਜਾਂਦੇ ਹੈ ਨਾ, ਅਤੇ ਲੇਬਰ ਵਾਲੇ, ਅਤੇ ਉਹ ਫਿਰ ਉੱਥੇ ਪਾਣੀ ਉਹਨਾਂ ਨੇ ਬੰਦ ਕੀਤਾ ਹੋਇਆ ਸੀ ਵੀ ਘਰਾਂ ਦਾ, ਅਤੇ ਵੀ ਉਹ ਸੁੱਕੂਗਾ ਪਾਣੀ ਹੈ ਨਾ, ਫਿਰ ਜਾ ਕੇ ਉੱਥੇ ਹੋਦੀ ਬਣੂਗੀ, ਤਾਂ ਕਰਕੇ ਅਸੀਂ ਪਾਣੀ ਬੰਦ ਕੀਤਾ ਹੋਇਆ ਸੀ। ਫਿਰ ਮੈਂ ਤਾਂ ਕਰਕੇ ਬਾਹਰ ਭਾਂਡੇ ਮਾਂਜਦੀ ਸੀ। ਬਸ ਇਹ ਵਿਹੜੇ ਦੇ ਵਿੱਚ ਡੋਲ੍ਹ ਦੂੰ ਮੈਂ ਪਾਣੀ, ਖਿਲਾਰ ਦੂੰ, ਸੁੱਕ ਜੂਗਾ, ਕਿਉਂਕਿ ਗਰਮੀ ਹੈਗੀ, ਸਰਦੀ ਦੇ ਵਿੱਚ ਔਖਾ ਹੋ ਜਾਂਦਾ। ਅਤੇ ਫਿਰ ਇੱਥੇ ਮੈਂ ਆ ਗਈ ਸੀ ਰਸੋਈ ਦੇ ਵਿੱਚ, ਇੱਥੇ ਮੈਂ ਗੁੰਨੂੰਗੀ ਹੁਣ ਆਟਾ। ਅਤੇ ਆਟਾ ਮੈਂ ਗੁੰਨਣ ਲੱਗ ਗਈ ਸੀ ਇੱਥੇ, ਕਿਉਂਕਿ ਆਪਣੇ ਦੁਪਹਿਰ ਜੋਗਾ ਹੈ ਨਹੀਂ ਸੀ ਆਟਾ। ਅਤੇ ਇੱਥੇ ਫਿਰ ਨਾ ਮੈਂ ਬਾਰੀ ਲਾ ਦੂੰਗੀ, ਕਿਉਂਕਿ ਇੱਥੇ ਨਾ ਚਾਨਣ ਜਿਹਾ ਪਈ ਜਾਂਦਾ ਸੀ ਬਹੁਤ, ਅਤੇ ਮੈਂ ਕਿਹਾ ਚੱਲ ਇੱਥੇ ਬਾਰੀ ਲਾ ਦਾਂ ਹੈ ਨਾ। ਅਤੇ ਫਿਰ ਮੈਂ ਇੱਥੇ ਚਾਨਣ ਜਿਹੜਾ ਹੁੰਦਾ ਸੀ, ਰੋਸ਼ਨੀ ਜਿਹੀ ਐਵੇਂ ਹੈ ਨਾ, ਅਤੇ ਵੀਡੀਓ ਸਾਫ਼ ਨਹੀਂ ਹੁੰਦੀ, ਫਿਰ ਮੈਂ ਬੰਦ ਕਰਤੀ ਬਾਰੀ। ਅਤੇ ਇੱਥੇ ਫਿਰ ਮੈਂ ਆਟਾ ਗੁੰਨਣ ਜਾਂਦੀ ਸੀ, ਅਤੇ ਮੈਂ ਕਿਹਾ ਚੱਲ ਆਟਾ ਗੁੰਨ ਕੇ ਰੱਖਦਾ, ਕਿਉਂਕਿ ਹੁਣ ਤਾਂ ਆਪਾਂ ਲੱਗੇ ਹੋਏ ਸੀ ਕੰਮ ਕਰਨ, ਅਤੇ ਨਾਲ ਦੀ ਨਾਲ ਕੰਮ ਹੋ ਜਾਊਗਾ। ਜੇ ਆਪਾਂ ਫਿਰ ਇੱਕ ਵਾਰ ਬਹਿ ਗਏ ਮੰਜੇ 'ਤੇ ਜਾਂ ਪੈ ਗਏ, ਫਿਰ ਨਹੀਂ ਹੈ ਨਾ ਦੁਬਾਰੇ ਕੰਮ ਹੁੰਦਾ। ਅਤੇ ਮੈਂ ਕਿਹਾ ਚੱਲ ਗੁੰਨ ਕੇ ਰੱਖਦਾ। ਅਤੇ ਪੱਖਾ ਮੇਰਾ ਚੱਲਦਾ ਸੀ, ਅਤੇ ਪੱਖਾ ਮੇਰਾ ਹੈ ਨਾ, ਮੈਂ ਕਿਹਾ ਗਰਮੀ ਬਹੁਤ ਆ, ਪੱਖਾ ਛੱਡ ਕੇ ਆਟਾ ਗੁੰਨ ਲੈਂਦੀ ਹਾਂ। ਅਤੇ ਬਸ ਫਿਰ ਮੈਂ ਇੱਥੇ ਆਟਾ ਗੁੰਨਣ ਲੱਗ ਗਈ ਸੀ। ਮੈਂ ਕਿਹਾ ਚੱਲ ਫਟਾਫਟ ਆਟਾ ਗੁੰਨ੍ਹ ਲਾਂ, ਕਿਉਂਕਿ ਸਬਜ਼ੀ ਪਈ ਸੀ ਆਲੂਆਂ ਦੀ, ਕੱਲ੍ਹ ਬਣਾਈ ਸੀ ਅਸੀਂ। ਅਤੇ ਹੁਣ ਤਾਂ ਮੈਂ ਆਲੂ ਖਾਣੇ ਨਹੀਂ, ਮੈਂ ਤਾਂ ਪਿਆਜ਼ ਤੜਕੇ ਸੀ ਆਪਦੇ ਵਾਸਤੇ, ਪਰ ਜਿਹੜੇ ਆਲੂ ਪਏ ਸੀ ਉਹ ਵੀ ਮੈਂ ਕਿਹਾ ਚੱਲ ਤਰੀ ਜਿਹੀ ਨਾਲ ਚੂਰੀ ਕੁੱਟ ਕੇ ਖਾ ਲੂੰਗੀ, ਹੁਣ ਵੀ ਕੀ ਬਣਾਵਾਂ ਹੈ ਨਾ ਡਬਲ ਡਬਲ ਚੀਜ਼, ਅਤੇ ਤਾਂ ਕਰਕੇ। ਅਤੇ ਬਾਕੀ ਸਬਜ਼ੀ ਵਾਲੇ ਵੀ ਆਉਂਦੇ ਨਹੀਂ, ਕਿਉਂਕਿ ਸੜਕ ਪੱਟੀ ਪਈ ਹੈ ਸਾਡੇ, ਅਤੇ ਸੜਕ ਪੱਟ ਕਰਕੇ ਉੱਥੇ ਫਿਰ ਉਹ ਪਿੱਛੋਂ ਹੀ ਮੁੜ ਜਾਂਦੇ ਉੱਧਰ ਰੋਡ ਤੋਂ ਹੀ, ਤਾਂ ਕਰਕੇ ਅੱਗੇ ਆਉਂਦੇ ਨਹੀਂ। ਅਤੇ ਜੇ ਕੋਈ ਆਉਂਦਾ ਵੀ ਸਾਡਾ ਪਿੱਛੇ ਜਿਹੇ ਘਰ ਆ ਜਾਂਦਾ ਸੜਕ ਤੋਂ, ਤਾਂ ਕਰਕੇ ਉੱਥੇ ਸੁਣਦਾ ਵੀ ਨਹੀਂ ਹੈਗਾ। ਅਤੇ ਬਸ ਫਿਰ ਇਸ ਕਰਕੇ ਮੈਂ ਨਾ ਆਟਾ ਆਹ ਸਬਜ਼ੀ ਲਈ ਨਹੀਂ ਸੀ। ਮੈਂ ਕਿਹਾ ਚੱਲ ਸ਼ਹਿਰ ਸ਼ੂਰ ਕਿਤੇ ਗਏ ਉਦੋਂ ਲੈ ਆਵਾਂਗੇ ਇਕੱਠੀਆਂ ਤਿੰਨ ਚਾਰ। ਅਤੇ ਬਸ ਫਿਰ ਮੈਂ ਤਾਂ ਕਰਕੇ ਇੱਥੇ ਨਾ ਆ ਗਈ ਸੀ ਹੈ ਨਾ ਰਿਸ਼ੂ ਦੀ ਤਾਈ, ਅਤੇ ਉਹਨੇ ਮੈਨੂੰ ਆਵਾਜ਼ ਮਾਰੀ ਅਤੇ ਫਿਰ ਮੈਂ ਆਟਾ ਗੁੰਨ੍ਹਦੀ ਸੀ ਅਤੇ ਉਹ ਮੇਰੇ ਨਾਲ ਹੈ ਨਾ ਉਹ ਤਰਪਾਈ ਕਰਦੀ ਹੁੰਦੀ ਕਿਸੇ ਦੇ ਕੁੜਤੀਆਂ, ਅਤੇ ਉਹ ਤਰਪਾਈ ਕਰਨ ਨੂੰ ਕੁੜਤੀ ਦੇਣ ਆਈ ਸੀ, ਕਹਿੰਦੀ ਮੈਂ ਜਾਣਾ ਅਤੇ ਵੀ ਹੈ ਨਾ ਪੇਕੇ, ਅਤੇ ਵੀ ਫੋਨ ਆਇਆ ਕੋਈ ਜ਼ਰੂਰੀ ਕੰਮ ਹੈ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਠੀਕ ਹੈ। ਅਤੇ ਬਸ ਫਿਰ ਮੈਂ ਇਹਦੇ ਨਾਲ ਗੱਲਾਂ ਕਰਕੇ ਅਤੇ ਫਿਰ ਮੈਂ ਆਪਦਾ ਆ ਗਈ ਸੀ ਇੱਧਰ। ਉਹ ਚਲੀ ਗਈ ਸੀ ਕਮਰੇ ਦੇ ਵਿੱਚ, ਅਤੇ ਕਮਰੇ 'ਚ ਆ ਕੇ ਫਿਰ ਮੈਂ ਇੱਥੋਂ ਸਾਰੀ ਸੈਟਿੰਗ ਕਰ ਦੂੰਗੀ, ਜਿਹੜਾ ਸਮਾਨ ਫਾਲਤੂ ਪਿਆ ਉਹ ਸਾਰਾ ਚੱਕ ਦੂੰਗੀ ਇੱਥੋਂ। ਅਤੇ ਕਿਉਂਕਿ ਸੁਬਾਹ ਸੁਬਾਹ ਹੈ ਨਾ ਵੀ ਐਂ ਹੁੰਦਾ ਸਾਰਾ ਸਮਾਨ ਆਪਦਾ ਚੱਕ ਕੇ ਫੇਰ ਹੀ ਸੈਟਿੰਗ ਹੁੰਦੀ, ਚਾਹੇ ਝਾੜੂ ਪੋਚਾ ਕਿੰਨਾ ਕਰਦੇ ਜਵਾਕ ਹੈ ਨਾ, ਫਿਰ ਵੀ ਜਿਹੜਾ ਖਲਾਰਾ ਉਹ ਚੱਕਣਾ ਹੀ ਪੈਂਦਾ ਆਪ ਨੂੰ। ਕਿੰਨਾ ਮਰਜ਼ੀ ਚੱਕ ਦਿਓ, ਜਿੰਨਾ ਚਿਰ ਜਵਾਕ ਘਰੇ ਹੁੰਦਾ ਉਨਾ ਟਾਈਮ ਖਲਾਰਾ ਪਾਈ ਰੱਖਦੇ, ਜਦੋਂ ਜਾ ਵੜਦੇ ਬਸ ਉਦੋਂ ਚੱਕਣਾ ਪੈਂਦਾ ਸਾਰਾ। ਅਤੇ ਕੋਈ ਕਿਤੇ ਚੀਜ਼ ਸੁੱਟ ਦਿੰਦੀ, ਕੋਈ ਕਿਤੇ। ਫਿਰ ਬਸ ਫਿਰ ਮੈਂ ਇੱਥੇ ਸਾਰਾ ਸਮਾਨ ਚੱਕ ਕੇ ਅਤੇ ਇੱਥੇ ਕੂਲਰ ਦੀ ਤਾਰ ਵੀ ਮੈਂ ਇਕੱਠੀ ਕਰ ਦੂੰਗੀ। ਅਤੇ ਕੂਲਰ ਮੈਂ ਪਹਿਲਾਂ ਲਾਇਆ ਸੀ, ਗਰਮੀ ਬਹੁਤ ਸੀ। ਅਤੇ ਫਿਰ ਬਸ ਫਿਰ ਮੈਂ ਇੱਥੇ ਆ ਗਈ ਸੀ, ਸਰਫ ਹੈ ਨਾ ਮੁੱਕ ਗਿਆ ਸੀ ਆਪਣੇ ਡੱਬੇ ਦੇ ਵਿੱਚ, ਅਤੇ ਮੈਂ ਡੱਬੇ 'ਚ ਸਰਫ ਪਾ ਦੂੰਗੀ। ਮੈਂ ਕਿਹਾ ਚੱਲ ਪਾ ਕੇ ਰੱਖਦਾ ਅਤੇ ਫਿਰ ਆਪਾਂ ਕੱਪੜੇ ਕੁੱਪੜੇ ਧੋਵਾਂਗੇ, ਤਾਂ ਕਰਕੇ ਫਿਰ ਔਖਾ ਹੋ ਜਾਂਦਾ। ਅਤੇ ਇੱਥੇ ਫਿਰ ਮੈਂ ਸਰਫ ਆਪਦਾ ਸਾਰਾ ਡੱਬੇ ਦੇ ਵਿੱਚ ਪਾ ਦੂੰਗੀ। ਅਤੇ ਇਹ ਚਾਰ ਕਿੱਲੋ ਦਾ ਪੈਕਟ ਸੀ, ਬਸ ਤਿੰਨ ਵਾਰ ਮੇਰਾ ਡੱਬਾ ਭਰ ਗਿਆ ਸੀ। ਅਤੇ ਬਸ।